ਬਹੁਤ ਵੱਡੀ ਖਬਰ ਆ, ਜਿਵੇਂ ਕਿ ਅੱਜ ਤੁਹਾਨੂੰ ਚਰਨਜੀਤ ਸਿੰਘ ਚੰਨੀ ਔਰ ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਅੱਜ ਤੁਹਾਡੇ ਸਾਹਮਣੇ ਅਸਲੀ ਚਿਹਰਾ ਦਿਖਾਉਣ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਅੰਦਰ ਪੰਜਾਬ ਦੀ ਜਨਤਾ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਸਿਰਫ ਇੱਕ ਗੱਲ ਕਹੀ ਜਾਂਦੀ ਹੈ ਕਿ ਅਸੀਂ ਤਾਂ ਪੰਜਾਬ ਦੇ ਹਮਦਰਦੀ ਵੀ ਹਾਂ, ਪੰਜਾਬ ਪੱਖੀ ਨੇਤਾਂਗੇ, ਪਰ ਜਿਹੜੀ ਇਹਨਾਂ ਦੀ ਕਰਤੂਤ ਅਸਲੀ ਤੁਹਾਡੇ ਅੱਜ ਸਾਹਮਣੇ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਵਰਕਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਉੱਤੇ ਫਾਇਰਿੰਗ ਕਿਵੇਂ ਹੋ ਜਾਂਦੀ ਹੈ ਔਰ ਉਹਨਾਂ ਨੂੰ ਵੱਢ ਦਿੱਤਾ ਜਾਂਦਾ ਹੈ, ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਔਰ ਤੀਸਰਾ ਨੰਬਰ ਜੀ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਆਖਰ ਪੰਜਾਬ ਦੇ ਮੁੱਖ ਮੰਤਰੀ ਤੋਂ ਨਿੱਜੀ ਤੌਰ ਤੇ ਬਦਲਾ ਲੈਣਾ ਚਾਹਿਆ। ਯਾਨੀ ਪੰਜਾਬ ਦੇ ਅੰਦਰ ਤੁਸੀਂ ਵੇਖਿਆ ਹਰ ਰੋਜ਼ ਸੁਖਬੀਰ ਸਿੰਘ ਬਾਦਲ ਕਦੇ ਕਿਸੇ ਐਸਐਸਪੀ ਨੂੰ ਜੇਲ੍ਹ ਪਹੁੰਚਾਉਣ ਦੀ ਗੱਲ ਕਰਦੇ ਨੇ, ਜਿਵੇਂ ਕਿ ਕੱਲ ਵੀ ਧਮਕੀ ਦਿੱਤੀ ਗਈ ਹੈ, ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਜਿਹੜੇ ਕਹਿੰਦੇ ਸੀ ਅਸੀਂ ਤਾਂ ਗਰੀਬ ਗੁਰਬੇ ਦਾ ਪੱਖ ਲੈਨੇ ਆ, ਸਾਡੇ ਕੋਲ ਕੋਈ ਪ੍ਰਾਪਰਟੀ ਵੀ ਨਹੀਂ ਹੈ। ਬਹੁਤ ਸਾਰੀਆਂ ਗੱਲਾਂ ਅਕਸਰ ਚੰਨੀ ਨੇ ਧਰੀਆਂ, ਪਰ ਉਸਨੇ ਇੱਕ ਗੱਲ ਇਹ ਵੀ ਕਹੀ ਸੀ, ਤੁਹਾਡੇ ਮੈਂ ਯਾਦ ਕਰਵਾਉਣੀ ਚਾਹੂੰਗਾ। ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜੂਗੀ। ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਿਹਾ ਸੀ? ਕਹਿੰਦਾ ਸੀ ਤੇਰੀ ਨਿੱਕਰ ਦੇ ਵਿੱਚ ਮੈਂ ਚੂਹੇ ਛੱਡੂੰਗਾ। ਪਰ ਉਸ ਚੰਨੀ ਨੇ, ਸੁਖਬੀਰ ਬਾਦਲ ਨੇ ਕੀ ਕੀਤਾ ਔਰ ਇਹਨਾਂ ਦੇ ਉੱਤੇ ਪੰਜਾਬ ਦੀ ਸਰਕਾਰ ਦਾ ਐਕਸ਼ਨ ਕਿਵੇਂ ਹੁੰਦਾ, ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਉਂਕਿ ਆਮ ਆਦਮੀ ਪਾਰਟੀ ਦੇ ਉੱਤੇ ਫਾਇਰਿੰਗ ਕਿਵੇਂ ਹੁੰਦੀ ਆ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚਰਨਜੀਤ ਸਿੰਘ ਚੰਨੀ ਔਰ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਟੰਗਦੇ ਨੇ, ਉਹ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਪਹਿਲਾਂ ਸੁਣਦੇ ਹਾਂ ਕਿ ਮੌਕੇ ਦੇ ਉੱਤੇ ਹੋਇਆ ਕੀ ਸੀ, ਸੁਣੋ।
ਹੌਲਦਾਰ ਨੂੰ ਫੋਨ ਲਾਇਆ, ਉਹ ਲੰਘ ਕੇ ਵਿਖਾਓ, ਨੰਗੇ ਨੇ ਉੱਥੇ ਫੜ ਕੇ ਤੇ ਉੱਥੇ ਇਹਨਾਂ ਨੇ ਕੱਖ ਛੱਡਿਆ ਨਹੀਂ। ਮੇਰੇ ਪੋਤਰੇ ਦਾ ਮੂੰਹ ਵੱਢ ਦਿੱਤਾ, ਮੇਰੇ ਪੁੱਤ ਬਿੱਲੇ ਦਾ ਵੀ ਸਿਰ ਵੱਢ ਦਿੱਤਾ, ਲੱਕੇ ਦਾ, ਫੌਜੀ ਸਿੰਦੇ ਦਾ, ਸਾਰਿਆਂ ਨੂੰ ਉਹਨਾਂ ਵੱਢ ਦਿੱਤਾ। ਉਹਨਾਂ ਨੇ ਕਿਤੇ ਰਾਤ ਦੀ ਭਾਅ ਕੀਤੀ ਕੱਲ ਦੀ ਗੱਲ ਉੱਥੇ ਹੋਈ ਵੋਟਾਂ ਦੀ ਮਾੜੀ ਮੋਟੀ। ਇਹਨਾਂ ਨੇ ਬੰਦੇ ਇਕੱਠੇ ਕੀਤੇ ਹਨ ਤੇ ਫਿਰ ਹਥਿਆਰ ਕਿੰਨੀ ਕੁ ਗੋਲੀ ਚਲਾਈ ਇਹਨਾਂ ਨੇ।
ਕਿਹੜੀ ਪਾਰਟੀ ਦੇ ਬੰਦੇ ਸੀ ਉਹ?
ਇਹ ਕਾਂਗਰਸ ਗਏ ਨੇ।
ਅੱਛਾ ਜੀ, ਕੌਣ ਕੌਣ ਸੀ ਇਹ?
ਇਹ ਤਾਂ ਸਾਨੂੰ ਹੁਣ ਪੁੱਤ ਕੀ ਪਤਾ ਕਿੰਨੀ ਕੁ ਦੁਨੀਆ ਸੀ, ਕੀ ਮੈਂ ਤਾਂ ਦੂਰੋਂ ਸਾਨੂੰ ਵੀ ਜਨਾਨੀਆਂ ਨੂੰ ਦਾਤਰ ਇੱਥੇ ਤੇ ਕੁੜੀ ਉਹਦੇ ਲੱਕ 'ਚ ਦੋ ਦਾਤਰ ਉਹਨੇ ਮਾਰੇ ਨੇ ਤੇ ਗਾਹ ਕੋਈ ਹੁੰਦਾ ਹੀ ਨਹੀਂ, ਧੂ ਧੂ ਕੇ ਲਈ ਜਾਂਦੀ ਹੱਥ ਖਿੱਚ ਖਿੱਚ ਕੇ। ਬਹੁਤ ਬੁਰੀ ਕੀਤੀ ਨਾ ਸਾਡੇ ਨਾਲ। ਸਾਡਾ ਬੱਚਾ ਕਿਤੇ ਐ ਤੁਰਦਾ ਫਿਰ ਵੀ ਭਾਜੀ ਬਹੁਤ ਮਾੜੀ
ਕਿੰਨੇ ਕੁ ਬੰਦੇ ਸੀ, ਕਿੰਨੇ ਕੁ, ਕੀ ਕੀ?
ਉਹ ਤਾਂ ਕੀ ਪਤਾ ਸੌ ਬੰਦਾ ਕਿ ਹਜ਼ਾਰ ਉਹਨਾਂ ਇਕੱਠਾ ਕੀਤਾ ਸੀ।
ਹਥਿਆਰ ਕੀ ਕੀ ਸੀ?
ਹਾਂਜੀ।
ਹਥਿਆਰ ਕਿਹੜੇ ਕਿਹੜੇ?
ਹਥਿਆਰ ਪਸਤੌਲ ਹਾਂ ਤੇ ਚਿੱਟੇ ਆ ਜਿਹੜੇ ਕੀ ਨਿਕਲੇ ਨੇ ਹੁਣ ਕਿਰਪਾਨਾਂ ਆਈਆਂ ਦਾਤਰ ਜਿਹਾ ਚਿੱਟੇ ਲਿਸ਼ਕਦੇ ਹਾਂ ਜਿਹੜੇ ਇਹਨਾਂ ਨੇ। ਤੇ ਮੇਰੇ ਮਗਰ ਕਈ ਤੇ ਚੜਿਆ, ਮੈਂ ਨੱਸ ਕੇ ਇੱਥੇ ਆਈ ਗਿਆ, ਮੈਨੂੰ ਵੀ ਵੜ ਦੇਣ ਲੱਗੇ ਹਨ।
ਲੜਾਈ ਕਿੱਥੇ ਕੁ ਹੋਈ ਹੈ?
ਆਹ ਆਹ ਉੱਧਰ ਵੀ ਬੰਬੀ ਇੱਥੇ ਹੋਈ ਤੇ ਖਿੱਚ ਕੇ ਨਾ ਬੰਦੇ ਸਾਡੇ ਖੜੇ ਨੇ ਉੱਥੇ।
ਕਿੰਨੇ ਜਾਣੇ ਜ਼ਖਮੀ ਹੋਏ ਆ?
ਚਾਰ ਜਾਣੇ, ਤੇ ਜਿਹੜੇ ਦੂਜਿਆਂ ਨੂੰ ਵੱਜੀਆਂ ਨੇ ਗੋਲੀਆਂ ਉਹ ਵੱਖਰੇ ਨੇ। ਇਹ ਤੇ ਚੌਂ ਨੂੰ ਤਾਂ ਵੱਢ ਹੀ ਦਿੱਤਾ ਨਾ।
ਕਿੱਥੇ ਨੇ ਉਹ ਇਸ ਵਕਤ?
ਅਰੋੜਾ ਹਸਪਤਾਲ ਦੇ ਲੈ ਗਏ ਨੇ, ਇੱਥੇ ਕਿਸੇ ਨਹੀਂ ਰੱਖਿਆ। ਮੇਰੇ ਪੋਤਰੇ ਦਾ ਤਾਂ ਮੂੰਹ ਵੀ ਇੱਥੋਂ ਵੱਢ ਦਿੱਤਾ ਤੇ ਜਿਹੜਾ ਮੇਰਾ ਪੁੱਤ ਬਿੱਲਾ ਉਹਦਾ ਵੀ ਕਿਤੇ ਕੋਈ ਕੁੰਦੇ ਸਹਿੰਦੇ ਹੀ ਨਹੀਂ ਹਨ, ਗੱਡੀਆਂ 'ਚ ਪਾ ਕੇ ਖੜੇ ਨੇ। ਤੇ ਪਾ ਬਹੁਤ ਸਾਡੀ ਮਾੜੀ, ਸਾਡਾ ਰਾਹ ਵੀ ਆ, ਅਸੀਂ ਕਿੱਧਰ ਜਾਈਏ ਅਸੀਂ ਹੈਂ?
ਤਾਂ ਸੁਣ ਲਿਆ ਪੰਜਾਬ ਵਾਲਿਓ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਤੇ, ਯਾਨੀ ਸਿੱਧਾ ਕਹੀਏ ਮੁੱਖ ਮੰਤਰੀ ਦੇ ਉੱਤੇ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਨੇ ਨਾ, ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਸੀ? ਕਹਿੰਦੇ ਸਾਡੇ ਵਰਕਰਾਂ ਨੂੰ ਭਗਵੰਤ ਮਾਨ ਸ਼ਰੇਆਮ ਧੱਕੇ ਨਾਲ ਚੁਕਵਾ ਰਿਹਾ। ਤਾਂ ਸੁਖਬੀਰ ਸਿੰਘ ਬਾਦਲ ਤੇ ਕੀ ਇਲਜ਼ਾਮ ਲੱਗੇ ਸੀ? ਕਹਿੰਦੇ ਜੀ ਇਹਨਾਂ ਦੇ ਗੈਂਗਸਟਰ ਤਰਨ ਤਾਰਨ ਦੇ ਵਿੱਚ ਵੀ ਲੋਕਾਂ ਨੂੰ ਧਮਕੀ ਦਿੰਦੇ ਸੀ ਵੋਟਾਂ ਦੇ ਟਾਈਮ ਤੇ। ਤਾਂ ਉਹੀ ਗੈਂਗਸਟਰ ਕਾਂਗਰਸ ਦੇ ਵਿੱਚ ਔਰ ਉਹੀ ਅਕਾਲੀਆਂ ਦੇ, ਕਿਉਂਕਿ ਰਲੇ ਮਿਲੇ ਸੀ। ਇਹਨਾਂ ਨੇ ਕੱਲ ਫਾਇਰਿੰਗ ਕਰ ਦਿੱਤੀ ਹੈ ਪੰਜਾਬ ਦੇ ਉਹਨਾਂ ਲੋਕਾਂ ਤੇ ਜਿਹੜੇ ਆਮ ਆਦਮੀ ਪਾਰਟੀ ਦਾ ਸਮਰਥਨ ਕਰਦੇ ਨੇ। ਤਾਂ ਕਈਆਂ ਦੇ ਸਿਰ ਵੱਢ ਦਿੱਤੇ ਗਏ ਨੇ, ਮੂੰਹ ਵੱਢ ਦਿੱਤੇ ਗਏ ਨੇ। ਯਾਨੀ ਇਹਨਾਂ ਗੱਲਾਂ ਦਾ ਕੀ ਹੁਣ ਸੁਖਬੀਰ ਸਿੰਘ ਬਾਦਲ ਜਾਂ ਚਰਨਜੀਤ ਸਿੰਘ ਚੰਨੀ ਜਵਾਬ ਦੇਣਗੇ? ਪੰਜਾਬ ਦੇ ਅੰਦਰ ਗੁੰਡਾਗਰਦੀ ਦੀ ਦਹਿਸ਼ਤ ਮਚਾਉਣ ਵਾਲੇ ਸਿਰਫ ਦੋ ਹੀ ਨੇਤਾ ਨੇ, ਚਰਨਜੀਤ ਸਿੰਘ ਚੰਨੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ। ਔਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਐਕਸ਼ਨ ਦੇ ਵਿੱਚ ਆ ਗਏ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਚਰਨਜੀਤ ਸਿੰਘ ਚੰਨੀ ਹੋਵੇ, ਅਕਸਰ ਪੰਜਾਬ ਨੂੰ ਤੋੜਨ ਦੀ ਗੱਲ ਕਰਦੇ ਨੇ। ਅੱਜ ਕੱਲ ਤੁਸੀਂ ਵੇਖਿਆ ਕਿ ਚਰਨਜੀਤ ਸਿੰਘ ਚੰਨੀ ਆਪਣੀ ਹਵਾ ਬਣਾਉਣ ਤੇ ਲੱਗੇ ਸੀ, ਪਰ ਦਰਅਸਲ ਦੇ ਵਿੱਚ ਇਹਦਾ ਉਲਟਾ ਹੋ ਗਿਆ। ਹੁਣ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਸ ਪਿੰਡ ਦੇ ਵਿੱਚੋਂ ਮੰਗ ਉੱਠੀ ਹੈ ਕਿ ਸਾਡੇ ਲੋਕਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਅਸੀਂ ਤਾਂ ਆਮ ਆਦਮੀ ਪਾਰਟੀ ਦਾ ਸਮਰਥਨ ਕਰਦੇ ਸੀ ਤਾਂ ਕਿ ਪੰਜਾਬ ਦੇ ਅੰਦਰ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਕੀਤਾ ਨਾ, ਉਸ ਗੱਲ ਨੂੰ ਲੈ ਕੇ ਤਾਂ ਹਰ ਇੱਕ ਮਾਂ ਭੈਣ ਭਗਵੰਤ ਮਾਨ ਦੇ ਹੱਕ ਦੇ ਵਿੱਚ ਹੈ। ਇਸ ਕਰਕੇ ਹੁਣ ਸੁਖਬੀਰ ਸਿੰਘ ਬਾਦਲ ਔਰ ਚਰਨਜੀਤ ਸਿੰਘ ਚੰਨੀ ਇਹਨਾਂ ਤੋਂ ਜਰ ਨਹੀਂ ਹੋਇਆ, ਤਾਂ ਉਹਨਾਂ ਨੇ ਆਪਣੇ ਗੁੰਡੇ ਭੇਜ ਕੇ ਉਹਨਾਂ ਦੇ ਉੱਤੇ ਹਮਲਾ ਕਰਵਾ ਦਿੱਤਾ। ਤਾਂ ਹੁਣ ਕਹਿੰਦੇ ਜੀ ਚਰਨਜੀਤ ਸਿੰਘ ਚੰਨੀ ਔਰ ਸੁਖਬੀਰ ਸਿੰਘ ਬਾਦਲ ਆ ਦੋ ਦਿਨਾਂ ਦੇ ਅੰਦਰ ਅੰਦਰ ਗ੍ਰਿਫਤਾਰ ਹੋ ਸਕਦੇ ਨੇ, ਕਿਉਂਕਿ ਮੁੱਖ ਮੰਤਰੀ ਧੜਾ ਧੜ ਜਿਹੜੇ ਐਕਸ਼ਨ ਮੋਡ ਦੇ ਵਿੱਚ ਅਕਸਰ ਪੂਰਾ ਪੰਜਾਬ ਜਾਣਦਾ, ਕਿਉਂਕਿ ਵੱਡੇ ਵੱਡੇ ਆਈਪੀਐਸ ਆਫੀਸਰ, ਵੱਡੇ ਵੱਡੇ ਲੀਡਰਾਂ ਦੀ ਬਹੁਤ ਵਾਰ ਗ੍ਰਿਫਤਾਰੀਆਂ ਤੁਹਾਡੇ ਸਾਹਮਣੇ ਹੋ ਚੁੱਕੀਆਂ ਨੇ। ਔਰ ਹੁਣ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੀ ਵਾਰੀ ਹੈ, ਚਰਨਜੀਤ ਸਿੰਘ ਚੰਨੀ ਦੀ ਵੀ ਵਾਰੀ ਹੈ, ਕਿਉਂਕਿ ਇਹ ਗੱਲ ਇਹਨਾਂ ਨੇ ਹੀ ਪ੍ਰਧਾਨ ਅਮਨ ਅਰੋੜਾ ਦੇ ਮੂੰਹੋਂ ਤੁਸੀਂ ਸੁਣੀ ਹੈ ਕਿ ਅਸੀਂ ਨਹੀਂ ਬਖਸ਼ਾਂਗੇ, ਚਾਹੇ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਕੋਈ ਮਰਜ਼ੀ ਨੇਤਾ ਹੋਵੇ ਵੱਡੇ ਤੋਂ ਵੱਡਾ। ਯਾਨੀ ਪੰਜਾਬ ਦੇ ਵਿਰੁੱਧ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਵੈਸੇ ਘਾਣ ਇਹ ਕਰ ਹੀ ਚੁੱਕੇ ਨੇ, ਔਰ ਜਿਹੜੀ ਫਾਇਰਿੰਗ ਕੱਲ ਹੋਈ ਹੈ ਨਾ, ਉਹਦੇ ਵਿੱਚ ਸਾਡੇ ਹੀ ਪੰਜਾਬ ਦੇ ਆਮ ਨੌਜਵਾਨਾਂ ਨੂੰ ਮਾਰਿਆ ਗਿਆ, ਉਹਨਾਂ ਨੂੰ ਵੱਢਿਆ ਗਿਆ, ਕਈਆਂ ਦੇ ਉੱਤੇ ਫਾਇਰਿੰਗ ਹੋ ਗਈ ਹੈ। ਉਹਨਾਂ ਦੀ ਹਾਲਤ ਹੈ ਜਿਹੜੀ ਉਹ ਗੰਭੀਰ ਦੱਸੀ ਜਾ ਰਹੀ ਹੈ। ਉਹਨਾਂ ਦੀਆਂ ਮਾਵਾਂ ਭੈਣਾਂ ਕਿਵੇਂ ਰੋ ਰਹੀਆਂ ਸੀ, ਅਕਸਰ ਤੁਸੀਂ ਜਾਣਦੇ ਹੋ। ਤੇ ਮੈਂ ਅਪੀਲ ਕਰਦਾ ਸਾਡੇ ਹੀ ਪੰਜਾਬ ਦੀਆਂ ਮਾਵਾਂ ਭੈਣਾਂ, ਬਜ਼ੁਰਗ, ਬੱਚਿਆਂ ਤੇ ਨੌਜਵਾਨਾਂ ਨੂੰ, ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ ਨਾ, ਇਹ ਕੋਈ ਆਮ ਜੀ ਗੱਲ ਨਹੀਂ ਹੈ, ਕਿਉਂਕਿ ਜਿਹੜਾ ਚੰਨੀ ਹੈ ਇਹ ਅੱਜ ਕੱਲ ਬਲੌਗਰ ਬਣਿਆ ਹੋਇਆ ਜੀ। ਬਹੁਤ ਸਾਰੀਆਂ ਵੀਡੀਓ ਆਪਣੇ ਹੀ ਚੈਨਲ ਤੇ ਪਾਉਂਦਾ ਤੇ ਆਪਣੀ ਹਵਾ ਸੁੱਕੀ ਜੀ ਸੁਖਬੀਰ ਸਿੰਘ ਬਾਦਲ ਦੀ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਦਾ, ਤੇ ਉਹਦੇ ਵਿੱਚ ਦਿਖਾਉਂਦਾ ਕੀ ਹੈ ਕਿ ਮੈਂ ਗਰੀਬ ਹਾਂ ਤੇ ਮੈਂ ਗਰੀਬਾਂ ਦੇ ਹਿੱਤ ਵਿੱਚ ਖੜਾ। ਲੇਕਿਨ ਉਹ ਗਰੀਬ ਨਹੀਂ ਹੈ। ਮੈਂ ਪਹਿਲੇ ਨੰਬਰ ਤੇ ਦੱਸਦਾ, ਕਰੋੜਾਂ ਦਾ ਮਾਲਕ ਹੈ, ਰਜਵਾੜਾ ਹੈ। ਇਹਦੀ ਚਾਹੇ ਤੁਸੀਂ ਗੂਗਲ ਤੇ ਸਰਚ ਮਾਰ ਲਿਓ, ਗੂਗਲ ਦੱਸਦਾ। ਦੂਜੇ ਪਾਸੇ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਕਾਂਗਰਸ ਦਾ ਕੋਈ ਮਰਜ਼ੀ ਵੀ ਨੇਤਾ ਹੋਵੇ, ਇਹ ਸਾਰੇ ਰਲੇ ਮਿਲੇ ਨੇ। ਕੈਪਟਨ ਤੋਂ ਲੈ ਕੇ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਬਿਆਨ ਆ ਜਾਂਦੇ ਨੇ, ਤੇ ਫਿਰ ਪੰਜਾਬ ਦੇ ਲੋਕ ਇਹਨਾਂ ਨੂੰ ਦੋ ਘਰ ਨਾ ਸਮਝਣ। ਭਾਈ ਇਹ ਤਾਂ ਉਹ ਨੇ ਜਿਹੜੇ ਪੰਜਾਬ ਨੂੰ ਰਲ ਮਿਲ ਕੇ ਪਹਿਲਾਂ ਲੁੱਟਿਆ ਕਰਦੇ ਸੀ। ਅੱਜ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਇਹਨਾਂ ਦਾ ਹੁਣ ਫੌ ਨਹੀਂ ਪੈ ਰਿਹਾ। ਚਾਰੇ ਪਾਸੇ ਲੱਤਾਂ ਬਾਹਾਂ ਮਾਰਨ ਦੀ ਕੋਸ਼ਿਸ਼ ਚੱਲ ਰਹੀ ਸੀ, ਪਰ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੀ ਚੱਲਦਿਆਂ ਇੱਕ ਵੱਡੀ ਹਿੰਸਾ ਨੂੰ ਅੰਜਾਮ ਦੇ ਦਿੱਤਾ। ਤਾਂ ਹੁਣ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਇਸ ਗੱਲ ਦਾ ਜਵਾਬ ਦੇਣ ਕਿ ਇਹ ਮਾਮਲਾ ਕਿਵੇਂ ਹੋਇਆ, ਔਰ ਦੂਜੇ ਪਾਸੇ ਮੁੱਖ ਮੰਤਰੀ ਉਹਨਾਂ ਦੀ ਗ੍ਰਿਫਤਾਰੀ ਕਰਵਾ ਸਕਦੇ ਨੇ, ਕਿਉਂਕਿ ਮਾਮਲਾ ਬੜਾ ਹੀ ਗੰਭੀਰ ਹੈ। ਤਾਂ ਇਹਨਾਂ ਗੱਲਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।